ਉਹ ਸਾਨੂੰ ਹੁਕਮ ਕਰਨ, ਇਹ 5 ਮਿੰਟਾਂ 'ਚ ਅਸੀਂ ਬੈਰੀਕੇਡ ਪੁੱਟ ਕੇ ਅਸੀਂ ਪਰਾਂ ਮਾਰਾਂਗੇ।
ਬੰਦੀ ਸਿੰਘਾਂ ਨੂੰ ਕਿਉਂ ਨਹੀਂ ਰਿਹਾ ਕਰਦੇ ਜੀ?
ਤੋਂ ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਇਸ ਟਾਈਮ ਅਸੀਂ ਤਸਵੀਰਾਂ ਦੇ ਵਿੱਚ ਸਾਹਮਣੇ ਨਜ਼ਰ ਕਰਵਾ ਦਿੰਨੇ ਆ ਕਿ ਅਸੀਂ ਸ਼ੰਭੂ ਬੈਰੀਅਰ ਤੇ ਇਸ ਟਾਈਮ ਮੌਜੂਦ ਆ ਕਿ ਜ਼ੂਮ ਕਰਕੇ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾ ਦਿੱਤੀਆਂ ਜਾਣ, ਜਿਹੜਾ ਹਰਿਆਣਾ ਪੁਲਿਸ ਵੱਲੋਂ ਆ ਜਿਹੜਾ ਆਪਣਾ ਜਿਹੜਾ ਤਾਮਝਾਮ ਲਗਾ ਦਿੱਤਾ ਗਿਆ ਕਿ ਜਿਹੜੇ ਇਨਸਾਫ ਪਸੰਦ ਲੋਕ, ਅੱਜ ਦਿੱਲੀ ਦੇ ਵੱਲ ਜਾਇਆ ਜਾਣਾ ਸੀ। ਕੌਮੀ ਇਨਸਾਫ ਮੋਰਚਾ ਲੰਬੇ ਸਮੇਂ ਤੋਂ ਮੋਹਾਲੀ ਦੇ ਵਿੱਚ ਲੱਗਿਆ ਹੋਇਆ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਦੇ ਲਈ। ਤਾਂ ਅਸੀਂ ਇੱਥੇ ਤਸਵੀਰਾਂ ਜਿਹੜੀਆਂ ਦਿਖਾ ਦਿੰਨੇ ਆ ਕਿ ਜਿਹੜਾ ਹਰਿਆਣਾ ਸਰਕਾਰ ਵੱਲੋਂ ਆਪਣਾ ਜਿਹੜਾ ਪ੍ਰਸ਼ਾਸਨ ਲਗਾਇਆ ਗਿਆ ਕਿ ਇਸ ਤੋਂ ਸਾਫ਼ ਨਜ਼ਰ ਆ ਰਿਹਾ ਕਿ ਹਰਿਆਣਾ ਸਰਕਾਰ ਆ ਜਿਵੇਂ ਪਹਿਲਾਂ ਆਪਣਾ ਪ੍ਰਸ਼ਾਸਨ ਲਗਾਉਂਦੀ ਸੀ ਕਿ ਨਹੀਂ ਜਾਣ ਦਿੱਤਾ ਜਾਊਗਾ ਅੱਗੇ, ਤਾਂ ਇਸ ਵਾਰ ਵੀ ਇਹ ਜਿਹੜਾ ਜਿਸ ਹਿਸਾਬ ਨਾਲ ਉਹਨਾਂ ਨੇ ਪ੍ਰਸ਼ਾਸਨ ਲਗਾਇਆ ਕਿ ਅੱਗੇ ਨਹੀਂ ਜਾਣ ਦਿੱਤਾ ਜਾਵੇਗਾ। ਪਰ ਕੌਮੀ ਲੋਕਾਂ ਦੀ ਗੱਲ ਕੀਤੀ ਜਾਣੀ ਸੀ, ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਦੀ ਗੱਲ ਕੀਤੀ ਜਾਣੀ ਸੀ। ਅੱਜ ਇਨਸਾਫ ਪਸੰਦ ਲੋਕ ਪਹੁੰਚੇ ਆ, ਗੱਲਬਾਤ ਵੀ ਕਰਾਂਗੇ ਆਪਾਂ, ਲੋਕ ਵੀ ਇੱਥੇ ਮੌਜੂਦ ਆ, ਗੱਲਬਾਤ ਕਰਾਂਗੇ। ਲੋਕ ਇਸ ਟਾਈਮ ਮੌਜੂਦ ਆ, ਅਸੀਂ ਪੁੱਛਦੇ ਆ ਲੋਕਾਂ ਨੂੰ ਕਿ ਪ੍ਰਸ਼ਾਸਨ ਵੱਲੋਂ ਆ ਜਿਹੜਾ ਅੱਜ ਕਿੱਦਾਂ ਦਾ ਰਵੱਈਆ ਰਹੇਗਾ। ਗੱਲਬਾਤ ਕਰਦੇ ਆ, ਅੱਜ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇੱਥੇ ਪਹੁੰਚੇ ਹੋ, ਵੱਡੇ ਪੱਧਰ ਤੇ ਇਨਸਾਫ ਪਸੰਦ ਲੋਕ ਪਹੁੰਚੇ ਆ, ਕਿਵੇਂ ਲੱਗਦਾ ਤੁਹਾਨੂੰ ਜੋ ਪ੍ਰਸ਼ਾਸਨ ਦਾ ਜਿਹੜਾ ਰਵੱਈਆ, ਜਿਹੜੇ ਨਾਕਾਬੰਦੀ ਕਰ ਦਿੱਤੀ ਗਈ ਆ, ਜਿਵੇਂ ਪਹਿਲਾਂ ਕਿਸਾਨੀ ਅੰਦੋਲਨ ਵੇਲੇ ਕੀਤੀ ਸੀ, ਜਿਉਂ ਤੋਂ ਤਿਉਂ ਹੀ ਇੱਥੇ ਨਾਕਾਬੰਦੀ ਤੇ ਫੋਰਸ ਲਗਾ ਦਿੱਤੀ ਗਈ ਹੈ?
ਸਰ, ਉਸ ਤਰ੍ਹਾਂ ਤਾਂ ਨਹੀਂ ਹੈ, ਇਹ ਬੈਰੀਕੇਡ ਬਹੁਤ ਨਾਰਮਲ ਹੈ। ਸਾਨੂੰ ਹੁਕਮ ਮਿਲਣ ਦੀ ਜ਼ਰੂਰਤ ਹੈ, ਅਸੀਂ ਇਹ ਬੈਰੀਕੇਡ ਨੂੰ 5 ਮਿੰਟ ਦੇ ਵਿੱਚ ਹਟਾ ਦਾਂਗੇ ਇੱਥੋਂ, ਚੱਕ ਕੇ ਸਾਨੂੰ ਇਹਦੇ ਵਿੱਚ ਗੇਰ ਦਾਂਗੇ। ਸਾਨੂੰ ਹੁਕਮ ਮਿਲੇ, ਅਸੀਂ ਇਹਨਾਂ ਨੂੰ ਪੂਰੇ ਦੇ ਪੂਰੇ ਬੈਰੀਕੇਡ ਨੂੰ ਚੱਕ ਕੇ ਨਦੀ 'ਚ ਗੇਰਾਂਗੇ, ਅਸੀਂ ਅੱਗੇ ਵਧਾਂਗੇ। ਸਾਨੂੰ ਹੁਕਮ ਮਿਲਣ ਦੀ ਜ਼ਰੂਰਤ ਹੈ, ਸਾਨੂੰ ਹੁਕਮ ਮਿਲੇ। ਅਸੀਂ ਆਪਣੇ ਅਧਿਕਾਰ, ਆਪਣੇ ਜੋ ਸਾਡੇ ਕਮੇਟੀ ਮੈਂਬਰ ਹੈ, ਉਹ ਸਾਨੂੰ ਜਾਂ ਸਾਡਾ ਪ੍ਰਧਾਨ ਹੈ, ਉਹ ਹੁਕਮ ਕਰੇ, ਅਸੀਂ 5 ਮਿੰਟਾਂ ਦੇ ਵਿੱਚ ਬੈਰੀਕੇਡ ਖਾਲੀ ਕਰਕੇ ਦਿਖਾਵਾਂਗੇ। ਸਾਨੂੰ ਆਰਡਰ ਦੇਣ, ਸਾਡੇ ਗੋਲੇ ਮਾਰਨ, ਪਹਿਲਾਂ ਵੀ ਗੋਲੇ ਮਾਰੇ ਆ, ਮੇਰੇ ਇੱਥੇ ਗੋਲੀ ਵੱਜੀ ਹੈ, ਆ ਸਾਡੇ ਪ੍ਰਧਾਨ ਸਾਹਿਬ ਖੜੇ ਸਾਡੇ ਜ਼ਿਲ੍ਹਾ ਪਟਿਆਲਾ ਦੇ। ਲੇਕਿਨ ਅਸੀਂ ਕੋਈ ਘਬਰਾਉਣਾ ਨਹੀਂ, ਸਾਨੂੰ ਨਾ ਕੋਈ ਘਬਰਾਹਟ ਹੈ ਕੋਈ, ਨਾ ਅਸੀਂ ਡਰੇ ਆ, ਨਾ ਡਰਾਂਗੇ। ਲੇਕਿਨ ਸਾਨੂੰ ਸਰਕਾਰਾਂ ਗੁਲਾਮੀ ਦਾ ਅਹਿਸਾਸ ਕਰਾਉਂਦੀਆਂ ਬਾਰ-ਬਾਰ। ਉਹ ਅਸੀਂ ਇਹ ਗੁਲਾਮੀ ਦੇ ਜੰਜੀਰਾਂ ਜੋ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਦੱਸੀਆਂ ਤੋੜਨ ਦਾ ਤਰੀਕਾ ਵੀ ਆਪਣੀ ਇੱਕ ਹੱਥ ਵਿੱਚ ਮਾਲਾ, ਇੱਕ ਹੱਥ ਤਲਵਾਰ, ਉਸ ਦੇ ਧਾਰਨੀ ਬਣ ਕੇ ਮੀਰੀ ਪੀਰੀ ਦੇ ਸਿਧਾਂਤ ਤੇ ਚੱਲ ਕੇ ਅਸੀਂ ਇਹ ਬੈਰੀਕੇਡਾਂ ਨੂੰ ਆਪਣੀ ਤਾਕਤ ਦੇ ਨਾਲ ਪਰੇ ਹਟਾਵਾਂਗੇ। ਸਰਕਾਰ ਨੇ ਜੋ ਜ਼ਬਰ ਕਰਨਾ ਕਰੇ, ਸਾਨੂੰ ਕੋਈ ਪਰਵਾਹ ਨਹੀਂ।
ਇਹਨਾਂ ਵੱਲੋਂ ਬੈਰੀਗੇਟਿੰਗ ਕਰ ਦਿੱਤੀ ਗਈ ਹੈ, ਰੋਕਣ ਦਾ ਜਿਹੜਾ ਇਹਨਾਂ ਵੱਲੋਂ ਜਿਹੜਾ ਇਹ ਦਿਖਾ ਦਿੱਤਾ ਗਿਆ ਚਿੰਨ੍ਹ ਕਿ ਰੋਕਿਆ ਜਾਵੇਗਾ ਜਿਹੜੇ ਇਨਸਾਫ ਪਸੰਦ ਲੋਕ ਆ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਦੇ ਲਈ। ਕਿਉਂ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ? ਮੋਹਾਲੀ ਦੇ ਵਿੱਚ ਲੰਬੇ ਸਮੇਂ ਤੋਂ ਮੋਰਚਾ ਚੱਲ ਰਿਹਾ ਹੈਗਾ, ਬਾਰ-ਬਾਰ ਇਨਸਾਫ ਪਸੰਦ ਲੋਕ ਵੱਡੇ ਵੱਡੇ ਇਕੱਠ ਵੀ ਕਰਦੇ ਆ, ਕਿੱਥੇ ਕਮੀ ਰਹਿ ਜਾਂਦੀ?
ਸਰ, ਕਮੀ ਤਾਂ ਸਰਕਾਰਾਂ ਦੇ ਰਵੱਈਏ 'ਚ ਹੀ ਹੈ, ਇਹਨਾਂ ਦੀ ਨੀਅਤ ਨਹੀਂ ਹੈ। ਪਹਿਲਾਂ ਵੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਗੁਰਪੁਰਬ ਤੇ ਇਹਨਾਂ ਨੇ ਐਡੇ ਐਡੇ ਵਾਅਦੇ ਕਰੇ, ਨੋਟੀਫਿਕੇਸ਼ਨ ਵੀ ਜਾਰੀ ਕਰਿਆ, ਤਾਂ ਵੀ ਸਰਕਾਰ ਨੇ ਉਹਦੇ ਪਰ ਨੋਟੀਫਿਕੇਸ਼ਨ ਹੁਣ ਲਾਗੂ ਨਹੀਂ ਕਰਿਆ। ਤਾਂ ਕਿ ਇਸੇ ਕਰਕੇ ਅਸੀਂ ਮੋਰਚਾ ਲਾਇਆ ਮੋਹਾਲੀ ਵਿਖੇ, ਅਸੀਂ ਲਗਾਤਾਰ ਉੱਥੇ ਹਾਜ਼ਰੀ ਭਰ ਰਹੇ ਹਾਂ, ਪਰ ਆਪਣੇ ਆਪਣੇ ਕਮਾਂਡਰਾਂ ਦੇ ਅਸੀਂ ਹੁਕਮ ਦਾ ਜ਼ਰੂਰ ਇੰਤਜ਼ਾਰ ਕਰਾਂਗੇ। ਉਹ ਸਾਨੂੰ ਹੁਕਮ ਕਰਨ, ਇਹ 5 ਮਿੰਟਾਂ ਦੇ ਅਸੀਂ ਬੈਰੀਕੇਡ ਪੁੱਟ ਕੇ ਅਸੀਂ ਪਰਾਂ ਮਾਰਾਂਗੇ।
ਕਿਵੇਂ ਲੱਗਦਾ, ਬੰਦੀ ਸਿੰਘ ਰਿਹਾ ਹੋ ਜਾਣਗੇ ਜੀ?
ਹਾਂਜੀ, ਹੁਣ ਜਾਵਾਂਗੇ, ਹੁਣ ਰਿਹਾ ਕਰਾਵਾਂਗੇ।
ਚਲੇ ਜਾਓਗੇ? ਬੈਰੀਕੇਡ ਕੀਤੀ ਹੋਈ ਹੈ ਸਾਹਮਣੇ।
ਹਾਂਜੀ, ਸਾਡੇ ਆਗੂ ਜਦੋਂ ਕਹਿਣਗੇ ਨਾ, ਸਾਡੇ ਜਿਹੜੇ ਮੋਤਬਰ ਕਮੇਟੀ ਮੈਂਬਰ ਨੇ, ਤੇ ਫਿਰ ਇਹਦੇ 5 ਮਿੰਟ ਚੁੱਕ ਕੇ ਇੱਧਰ ਕਰਕੇ ਤੇ ਫਿਰ ਅੱਗੇ ਵਧ ਜਾਂਗੇ।
5 ਮਿੰਟ ਚ ਚੁੱਕੇ ਜਾਣਗੇ?
ਹਾਂਜੀ, ਹਾਂ, ਸੰਗਤ ਪਿੱਛੇ ਬਹੁਤ ਆ ਰਹੀ ਹੈ। ਇਹ ਤੇ 5 ਮਿੰਟ ਤੋਂ ਜ਼ਿਆਦਾ ਦੱਸਦੇ ਮੈਂ ਤੁਹਾਨੂੰ।
ਅੱਛਾ ਹਾਂਜੀ।
5 ਮਿੰਟ ਨਹੀਂ ਲਾਉਂਦੇ ਅਸੀਂ।
ਅੱਛਾ ਜੀ।
ਹਾਂ, 5 ਮਿੰਟ 'ਚ ਇਹਨਾਂ
ਕਿਵੇਂ ਲੱਗਦਾ ਤੁਹਾਨੂੰ, ਜਿਸ ਹਿਸਾਬ ਨਾਲ ਬੈਰੀਕੇਟਿੰਗ ਕੀਤੀ ਗਈ ਆ, ਫੋਰਸ ਖੜੀ ਆ ਤਾਇਨਾਤ ਅੱਗੇ?
ਇਹ ਮੈਨੂੰ ਤਾਂ ਐਂ ਲੱਗਦਾ ਵੀ ਤੋੜ ਦਾਂਗੇ ਅਸੀਂ, ਤੋੜ ਵੀ ਦੇਵਾਂਗੇ ਅਸੀਂ।
ਜਾਣਾ ਦਿੱਲੀ ਕੇ?
ਜਾਵਾਂਗੇ ਦਿੱਲੀ, ਦਿੱਲੀ ਜਾਣਾ।
ਹਾਂਜੀ।
ਤਿਆਰੀ ਕਰਕੇ ਆਏ ਦਿੱਲੀ ਜਾਣ ਦੀ, ਕੋਈ ਆਵੇ ਥੋੜੀ ਆਏ, ਸਾਰਾ ਰਾਸ਼ਨ ਪਾਣੀ ਸਰ ਲੈ ਕੇ ਆਏ ਆ। ਕੋਈ ਆ ਥੋੜੀ ਅਸੀਂ ਵੀ ਹੁਣ ਇੱਕ ਅੱਧੇ ਦਿਨ ਵਾਸਤੇ ਆਏ।
ਪੱਕਾ ਪੱਕਾ ਮੋਰਚਾ ਲੱਗੇਗਾ ਦਿੱਲੀ?
ਜੇ ਸਾਡੇ ਨਾ ਕੋਈ ਮੰਗਾ, ਜੇ ਸਾਡੇ ਕੋਲ ਨਾ ਜਥੇਦਾਰ ਨੂੰ ਇੱਥੇ ਉਹਨਾਂ ਨੇ ਮੰਨਿਆ ਤੇ ਫਿਰ ਪੱਕਾ ਹੀ ਮੋਰਚਾ ਲੱਗੇ।
ਅੱਜ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਇੱਥੇ ਪਹੁੰਚ ਰਹੀਆਂ?
ਇੱਥੇ ਤਕਰੀਬਨ ਸਾਰਾ ਪੰਜਾਬ ਦੀਆਂ ਜਥੇਬੰਦੀਆਂ ਪਹੁੰਚੇ, ਕਿਉਂਕਿ ਇਹ ਕੌਮੀ ਇਨਸਾਫ ਮੋਰਚਾ ਸਾਰੀਆਂ ਕੌਮਾਂ ਦਾ ਹੀ ਹੈ, ਇੱਕੋ ਹੀ ਕੌਮ ਜਿਹੜੀ ਗੱਲ।
ਬੰਦੀ ਸਿੰਘ ਹੋ ਜਾਣਗੇ ਰਿਹਾ ਫਿਰ ਇੱਥੇ ਇੱਕ ਵਾਰ?
ਹਾਂ, ਜ਼ਰੂਰ।
ਭਾਜੀ, ਹੋਣਗੇ, ਰਿਹਾ ਹੋਣਗੇ, ਠੀਕ ਹੈ ਨਾ ਜੀ? ਆਪਾਂ 220 ਦੀਪ ਸਿੱਧੂ ਨਾਲ ਸੀ ਨਾ ਮੋਰਚਾ ਫਤਿਹ ਕੀਤਾ ਸੀ, ਠੀਕ ਹੈ ਜੀ? ਅੱਜ ਹੋ ਹੈ ਨਹੀਂ, ਠੀਕ ਹੈ ਜੀ? ਸਾਡੀ ਰੂਹ ਦੇ ਵਿੱਚ ਉਹ ਹੈਗਾ, ਠੀਕ ਹੈ ਜੀ? ਤੇ ਜਿਹੜਾ ਮੋਰਚਾ ਹੈ ਨਾ, ਇਹ ਜਿੱਤ ਕੇ ਹੀ ਜਾਵਾਂਗੇ ਆਪਾਂ। ਤੇ ਬਾਕੀ ਰਹੀ ਗੱਲ ਇਹਨਾਂ ਬੈਰੀਕੇਟਾਂ ਦੀ, ਮੋਢਿਆਂ ਤੇ ਚੱਕ ਕੇ ਲੈ ਜਾਵਾਂਗੇ, ਠੀਕ ਹੈ ਜੀ?
ਠੀਕ ਜੀ।
ਤੇ ਹੋਰ ਜਿਹੜੀ
ਜੀ, ਸਾਡੇ ਨਾਲ ਹੋਰ ਵੀ ਵੀਰ ਮੌਜੂਦ ਹੈ। ਕਿਵੇਂ ਲੱਗਦਾ ਜੀ ਤੁਹਾਨੂੰ, ਜਿਸ ਹਿਸਾਬ ਨਾਲ ਬੈਰੀਕੇਟਿੰਗ ਕੀਤੀ ਗਈ ਹੈ, ਚੁੱਕ ਦੇਣੀ ਹੈ ਬੈਰੀਕੇਟਿੰਗ?
ਇਹ ਤਾਂ 10 ਮਿੰਟ ਦਾ ਕੰਮ ਹੈ ਜੀ, ਇਹ ਤਾਂ ਕੋਈ ਵੱਡੀ ਗੱਲ ਨਹੀਂ ਹੈ। ਅੱਗੇ ਵੀ ਦੋ ਵਾਰ ਚੁੱਕੀ ਹੈ, ਕਿਹੜੀ ਵੱਡੀ ਗੱਲ ਹੈ? ਉਹ ਪੱਥਰਾਂ ਦੀ ਵੀ ਭੰਨਣਗੇ, ਉਹ ਵੀ ਭੰਨਦੇ ਨੇ ਜੀ, ਪਹਿਲਾਂ ਖਿੱਚ ਲਿਆਂਦੇ ਸੀ, ਇਹ ਕੋਈ ਵੱਡੀ ਗੱਲ ਨਹੀਂ। ਇਹ ਆਰਡਰ ਹੋਣਾ ਚਾਹੀਦਾ ਕਿਸਾਨ ਜਥੇਬੰਦੀਆਂ ਦਾ ਵੀ ਜਿਸ ਟਾਈਮ ਵੀ ਕਹਿਣ, ਉਸੇ ਟਾਈਮ ਇਹ 10 ਮਿੰਟ ਦੇ ਪਹਿਲਾਂ ਪਹਿਲਾਂ ਸਾਰਾ ਉਹਨਾਂ ਦਾ ਕੰਮ ਜਾਮ ਜਿਹੜਾ ਘੱਗਰ ਵਿੱਚ ਚਲਾ ਜਾਏਗਾ।
ਘੱਗਰ ਦਰਿਆ ਤੇ
ਘੱਗਰ ਦਰਿਆ ਵਿੱਚ, ਘੱਗਰ ਦਰਿਆ ਵਿੱਚ ਸਾਰਾ ਹੀ।
ਸਾਰਾ ਚਲਾ ਜਾਵੇ।
ਸਾਰਾ ਚਲਾ ਜਾਏਗਾ। ਜਬ ਵੀ ਆਰਡਰ ਹੋਏਗਾ ਕਿਸਾਨ ਮੋਰਚੇ ਦਾ, ਉਸੇ ਟਾਈਮ ਇਹ ਸਾਰਾ ਹੀ ਤਾਮ ਜਾਮ ਇਹਨਾਂ ਦਾ ਘੱਗਰ ਵਿੱਚ ਰੁੜ ਜਾਏਗਾ।
ਪਹਿਲਾਂ ਵੀ ਇਕੱਠ ਹੁੰਦੇ ਆ, ਹਰ ਵਾਰ ਇਕੱਠ ਹੋ ਕੇ ਚਲੇ ਜਾਂਦੇ ਆ, ਘਰਾਂ ਨੂੰ ਵਾਪਸ ਹੋ ਜਾਂਦਾ, ਪਰ ਬੰਦੀ ਸਿੰਘ ਜਿਉਂ ਤੋਂ ਤਿਉਂ ਨੇ। ਸਰਕਾਰਾਂ ਨੋਟੀਫਿਕੇਸ਼ਨ ਜਾਰੀ ਕਰ ਦਿੰਦੀਆਂ, ਪਰ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਬਾਹਰ ਨਹੀਂ ਲਿਆਂਦਾ ਗਿਆ।
ਮਹਾਰਾਜ, ਰਿਹਾਅ ਨਹੀਂ ਕਰਦੇ, ਰਿਹਾਅ ਜ਼ਰੂਰ ਕਰਨਾ ਚਾਹੀਦਾ। ਜਿਨ੍ਹਾਂ ਦੇ ਸਜ਼ਾਵਾਂ ਪੂਰੀਆਂ ਹੋ ਗਈਆਂ ਨੇ, ਉਹਨਾਂ ਨੂੰ ਜ਼ਰੂਰ ਬਾਹਰ ਕੱਢਣਾ ਚਾਹੀਦਾ। ਉਹਨਾਂ ਨੂੰ 30 30, 32 32, 35 35 ਸਾਲ ਹੋ ਗਏ ਨੇ। ਇਹ ਕਿਸੇ ਵੀ ਕੋਈ ਕਾਨੂੰਨ ਨਹੀਂ ਹੈ ਵੀ ਇਹਨਾਂ ਨੂੰ ਨਾ ਛੱਡਣ। ਜਿਹਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹਨੂੰ ਬਾਹਰ ਆਉਣੇ ਚਾਹੀਦੇ ਨੇ। ਉਹ ਆਪਣੀ ਉਮਰ ਤੋਂ ਡਬਲ ਕਰ ਚੁੱਕੇ ਨੇ।
20 ਸਾਲ ਹੋ ਗਏ, 40 40 ਸਾਲ, 38 38 ਸਾਲ ਹੋ ਗਏ ਨੇ, ਉਹਨਾਂ ਨੂੰ ਸਜ਼ਾਵਾਂ ਪੂਰੀਆਂ ਹੋਈਆਂ, ਅਜੇ ਤੱਕ ਨਹੀਂ ਛੱਡੇ, ਉਹ ਛੱਡਣੇ ਚਾਹੀਦੇ।
ਕੀ ਲੱਗਦਾ, ਕਿਉਂ ਡਰ ਲੱਗਦਾ ਸਰਕਾਰਾਂ ਨੂੰ, ਕਿਉਂ ਨਹੀਂ ਬਾਹਰ ਕੱਢਦੀਆਂ ਪਈਆਂ?
ਸਰਕਾਰਾਂ ਨੂੰ ਆਪਣੇ ਡਰ ਲੱਗਦਾ ਵੀ ਬਾਹਰ ਆ ਕੇ ਸਾਨੂੰ ਤੰਗ ਪਰੇਸ਼ਾਨ ਨਾ ਕਰਨ, ਪਰ ਕੋਈ ਤੰਗ ਪਰੇਸ਼ਾਨ ਨਹੀਂ ਕਰੇਗਾ, ਉਹਨਾਂ ਨੂੰ ਜ਼ਰੂਰ ਛੱਡਣਾ ਚਾਹੀਦਾ।
ਤਾਂ ਗੱਲਬਾਤ ਕਰਾਂਗੇ, ਹੋਰ ਵੀ ਵੀਰ ਮੌਜੂਦ ਆ ਸਾਹਮਣੇ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੋਵੇਗਾ ਕਿ ਨੌਜਵਾਨੀ ਆ ਜਿਹੜੀ ਵੱਡੇ ਪੱਧਰ ਤੇ ਇੱਥੇ ਪਹੁੰਚ ਰਹੀ ਆ। ਹਰ ਵਾਰ ਆ ਜਿਹੜੀ ਨੌਜਵਾਨੀ ਇਸ ਸ਼ੰਭੂ ਬੈਰੀਅਰ ਨੂੰ ਮਾਤ ਦਿੰਦੀ ਹੈ। ਬਾਈ ਜੀ, ਕਿਵੇਂ ਲੱਗਦਾ, ਕਿਉਂ ਜਿਹੜਾ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਮਜੀਤ ਸਿੰਘ ਸੋਨੂ ਭਗੌਰਾ, ਅਸੀਂ ਘਨੌਰ ਤੋਂ ਹੀ ਆ, ਸਾਡੀ ਪੁਆਧ ਜਥੇਬੰਦੀ ਹੈ। ਮੈਂ ਸਰਕਾਰ ਨੂੰ, ਮੋਦੀ ਸਾਹਿਬ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਵੀ ਜਿਹੜੇ ਸਾਡੇ ਬੰਦੀ ਸਿੰਘ ਨੇ, 30 30, 35 35 ਸਾਲ ਹੋ ਗਏ, ਉਹਨਾਂ ਨੂੰ ਤੁਸੀਂ ਰਿਹਾ ਨਹੀਂ ਕਰ ਰਹੇ। ਤੁਸੀਂ ਵੱਡਾ ਦਿਲ ਦਿਖਾਓ, ਪਿੱਛੇ ਕਾਫੀ ਇਕੱਠ ਹੋ ਗਿਆ। ਦੇਖੋ, ਰੋਸ ਤਾਂ ਗੱਲ ਹੈ, ਉਹ ਚਾਹੇ ਸਾਈਡ ਤੇ ਬਹਿ ਜੀ, ਰੋਸ ਤਾਂ ਰੋਸ ਹੈ। ਜ਼ਰੂਰੀ ਨਹੀਂ ਵੀ ਅਸੀਂ ਦਿੱਲੀ ਜਾ ਕੇ ਕਰਨਾ। ਅਸੀਂ ਇੱਥੇ ਬਹਿ ਕੇ, ਸਾਡੀਆਂ ਸਾਰੀਆਂ ਜਥੇਬੰਦੀਆਂ ਆ ਗਈਆਂ, ਸਾਡੀਆਂ ਸਾਰੀਆਂ ਧਾਰਮਿਕ ਜਥੇਬੰਦੀਆਂ ਆ ਗਈਆਂ। ਮੋਦੀ ਸਾਹਿਬ ਨੂੰ ਇਹੀ ਅਪੀਲ ਕਰਦੇ ਆ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਡੇ ਹਿੰਦ ਦੀ ਚਾਦਰ ਤੁਸੀਂ ਕਹਿੰਦੇ ਹੋ, ਉਹਨਾਂ ਸ਼ਹੀਦੀ ਦਿਵਸ ਆ ਰਿਹਾ, ਉਹਦੇ ਤੁਸੀਂ ਐਲਾਨ ਕਰ ਦਿਓ। ਤੁਹਾਨੂੰ ਅਸੀਂ ਫਿਰ ਵੀ ਚਲੋ ਸ਼ਾਬਾਸ਼ੀ ਦੇਵਾਂਗੇ। ਸਾਡੀ ਕੌਮ ਕਿਸੇ ਦਾ ਨਾ ਅਹਿਸਾਨ ਭੁੱਲੀ ਹੈ ਤੇ ਨਾ ਕਿਸੇ ਨੇ ਜਿਹਨੇ ਸਾਡੀ ਕੌਮ ਤੇ ਜ਼ੁਲਮ ਕੀਤਾ, ਨਾ ਅਸੀਂ ਉਹ ਭੁੱਲੇ। ਮੋਦੀ ਸਾਹਿਬ ਨੂੰ ਵੱਡਾ ਦਿਲ ਵਿਖਾਉਣਾ ਚਾਹੀਦਾ ਔਰ ਸਾਡੇ ਬੰਦੀ ਸਿੰਘ ਰਿਹਾ ਕਰੋ। ਠੀਕ ਹੈ, ਉਹਨਾਂ ਤੋਂ ਜੋ ਵੀ ਅਸੀਂ ਗਲਤੀ ਨਹੀਂ ਕਹਿ ਸਕਦੇ, ਕਿਉਂਕਿ ਕੌਮ ਪਿੱਛੇ ਉਹਨਾਂ ਨੇ ਕੀਤਾ ਸਾਰਾ ਕੁਝ ਜੋ ਵੀ ਕੀਤਾ, ਠੀਕ ਹੈ ਨਾ? ਜੋ ਹੋ ਗਿਆ ਸੋ ਹੋ ਗਿਆ, ਜੋ ਨੁਕਸਾਨ ਹੋ ਗਿਆ ਪੰਜਾਬ ਦਾ, ਪੰਜਾਬ ਨੇ ਝੱਲ ਵੀ ਲਿਆ। ਔਰ ਤੁਸੀਂ ਹਜੇ ਵੀ ਨਹੀਂ ਮੁੜਦੇ ਪਏ, ਸਾਡੀਆਂ ਯੂਨੀਵਰਸਿਟੀਆਂ ਤੇ ਸਾਨੂੰ ਤੁਸੀਂ ਧੱਕਾ ਕਰ ਰਹੇ ਹੋ। ਹੁਣ ਪੰਜਾਬ ਯੂਨੀਵਰਸਿਟੀ ਤੇ, ਚਾਹੇ ਸਾਡੇ ਰਾਜਨੀਤਿਕ ਹੱਕ ਹੋਣ, ਚਾਹੇ ਸਾਡੇ ਸਟੱਡੀ ਹੱਕ ਹੋਣ, ਠੀਕ ਹੈ ਨਾ? ਤੇ ਤੁਸੀਂ ਹਰੇਕ ਤੁਸੀਂ ਡਾਕਾ ਮਾਰ ਰਹੇ ਹੋ, ਚਾਹੇ ਸਾਡੇ ਧਾਰਮਿਕ ਹੱਕ ਹੋਣ, ਉਹਨਾਂ ਦੇ ਹਰੇਕ ਤੇ ਬੀਜੇਪੀ ਸਰਕਾਰ, ਹਕੂਮਤ ਜੋ ਮੌਜੂਦਾ ਹੈ, ਉਹ ਜ਼ੋਰ ਲਾ ਰਹੀ ਵੀ ਇਹਨਾਂ ਨੂੰ ਕਿਵੇਂ ਲਤਾੜਿਆ ਜਾਵੇ। ਇਦਾਂ ਨਹੀਂ ਪੰਜਾਬ ਲਤੜਦਾ। ਇਤਿਹਾਸ ਫੋਲ ਲਓ, ਮੇਰੇ ਖਿਆਲ ਲੱਗਦਾ ਮੋਦੀ ਸਾਹਿਬ ਪਿਛਲਾ ਇਤਿਹਾਸ ਭੁੱਲ ਗਏ ਨੇ। ਇਹ ਨਹੀਂ ਹੋਣਾ ਮੋਦੀ ਸਾਹਿਬ, ਨਹੀਂ ਹੋਣਾ। ਮੈਂ ਤੁਹਾਨੂੰ ਖਾਸ ਕਰਕੇ ਅਪੀਲ ਕਰ ਰਿਹਾ ਵੀ ਇਹ ਨਾ ਹੀ ਹੋ ਸਕਦਾ। ਜੋ ਚੀਜ਼ ਪੋਸੀਬਲ ਹੀ ਨਹੀਂ, ਉਹ ਕਿਵੇਂ ਪੋਸੀਬਲ ਹੋ ਜਾਊਗਾ ਉਹਦਾ? ਇਹ ਨਹੀਂ ਹੋਣਾ, ਚਾਹੇ ਜਿੰਨੀਆਂ ਮਰਜ਼ੀ ਸਰਕਾਰਾਂ ਬਣਾ ਲਓ, ਅੱਜ ਤੱਕ ਕਦੇ ਨਹੀਂ ਕੋਈ ਰਿਹਾ। ਸਿਕੰਦਰ ਵਰਗੇ ਵੀ ਸਾਰਾ ਜਿੱਤ ਗਏ, ਉਹ ਖਾਲੀ ਹੱਥ ਗਏ ਨੇ। ਇਸ ਕਰਕੇ ਹੀ ਉਹ ਖਾਲੀ ਬਾਹਰ ਹੱਥ ਕੱਢੇ ਸੀਗੇ ਵੀ ਕਿਸੇ ਨੇ ਕੁਝ ਨਹੀਂ ਲੈ ਜਾਣਾ। ਮੋਦੀ ਸਾਹਿਬ, ਤੁਹਾਡੀ 75 ਸਾਲ ਦੀ ਉਮਰ ਹੋ ਗਈ ਹੈ, ਤੁਸੀਂ ਵੀ ਇੱਥੇ ਸਦਾ ਨਹੀਂ ਰਹਿਣਾ। ਰਾਜ ਤਾਂ ਉਹੀ ਕਰੇਗਾ ਨਾ ਜੋ ਸਦਾ ਰਹੇਗਾ। ਕਿਸੇ ਨੇ ਤੇ ਸਦਾ ਨਹੀਂ ਰਹਿਣਾ, ਨਾ ਸਦਾ ਰਿਹਾ ਕੋਈ। ਮੋਦੀ ਸਾਹਿਬ, ਕੋਈ ਬਣਦੀ ਗੱਲ ਕਰੋ ਜਿਹੜੀ ਬਣਦੀ ਹੈ, ਸਾਨੂੰ ਸਾਡੇ ਹੱਕਾਂ ਤੋਂ ਵਾਂਝੇ ਨਾ ਕਰੋ।
ਤਾਂ ਗੱਲਬਾਤ ਕਰਾਂਗੇ ਆਪਾਂ। ਦੇਖੋ ਕਿ ਬੱਚੇ ਵੀ ਇੱਥੇ ਪਹੁੰਚੇ ਨੇ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਦੇ ਲਈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿਵੇਂ ਹੋ ਜੀ? ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉਮਰ 6 ਸਾਲ ਹੈ ਜੀ।
6 ਸਾਲ?
ਹਾਂਜੀ ਜੀ।
ਤੇ ਕਿਵੇਂ ਅੱਜ ਇੱਥੇ ਪਹੁੰਚੇ ਹੋ, ਕਿਵੇਂ ਆਏ ਹੋ?
ਅਸੀਂ ਜਾਣਨਾ ਚਾਹੁੰਦੇ ਹਾਂ ਵੀ ਜਦ ਵੀ ਕੋਈ ਗੱਲ ਹੁੰਦੀ ਹੈ ਦਿੱਲੀ 'ਚ, ਯਾਨੀ ਕਿ ਬੰਬ ਵਿਸਫੋਟ ਹੋਇਆ ਵੀ, ਤੁਸੀਂ ਇਹ ਵੀ ਕਹਿਣਾ ਚਾਹੁੰਦੇ ਹੋ ਸਰਕਾਰੋਂ ਵੀ ਇਹ ਵੀ ਪੰਜਾਬ ਨੇ ਕਰਵਾਇਆ ਜੀ? ਇਹ ਪੰਜਾਬ ਨੇ ਕਰਵਾਇਆ ਵੀ ਜਿਹੜਾ ਵੀ ਤੁਸੀਂ ਪੰਜਾਬ 'ਚ ਬੈਰੀਕੇਡ ਲਗਵਾ ਰਹੇ ਹੋ, ਹੋਰ ਕਿੱਥੇ ਬੈਰੀਕੇਡ ਲਗਵਾਏ ਨੇ ਜੀ? ਮੇਰੇ ਸਰਕਾਰ ਤੋਂ ਗੱਲ ਹੈ ਜੀ, ਜਿਹੜੀ ਵੀ ਸਰਕਾਰ ਆਉਂਦੀ ਹੈ ਉਹ ਪੰਜਾਬ ਦੇ ਕਿਉਂ ਵੈਰ ਹੁੰਦੀ ਹੈ ਜੀ?
ਕਿਉਂਕਿ ਪੰਜਾਬ ਦੇ ਨਾਲ ਖੜਨਾ ਵੀ ਹੈ ਜੀ। ਬੰਦੀ ਸਿੰਘਾਂ ਨੂੰ ਕਿਉਂ ਨਹੀਂ ਰਿਹਾ ਕਰਦੇ ਜੀ? ਉਹਨਾਂ ਦੀ ਉਮਰਾਂ ਨੂੰ ਇੰਨੇ ਵੀ ਬੁਢਾਪਾ ਹੋ ਗਿਆ ਉਹਨਾਂ ਨੂੰ ਵੀ, ਹੁਣ ਤਾਂ ਵੀ ਉਹਨਾਂ ਨੂੰ ਰਿਹਾ ਕਰ ਦਿਓ, ਉਹਨਾਂ ਦੀ ਸਜ਼ਾ ਵੀ ਖਤਮ ਹੋ ਚੁੱਕੀ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਕਿ 6 ਸਾਲ ਦਾ ਬੱਚਾ ਜਿਹੜਾ ਸ਼ੰਭੂ ਬੈਰੀਅਰ ਤੇ ਪਹੁੰਚਿਆ ਔਰ ਦਿੱਲੀ ਨੂੰ ਲਾਹਨਤਾਂ ਪਾ ਰਿਹਾ, ਕਹਿ ਰਿਹਾ ਕਿ ਜਿਹੜਾ ਦਿੱਲੀ ਦੇ ਵਿੱਚ ਬੰਬ ਬਲਾਸਟ ਹੋਇਆ ਉਸ ਦਾ ਪੰਜਾਬ ਨੂੰ ਜ਼ਿੰਮੇਵਾਰ ਮੰਨਦੇ ਹੋ, ਜਿਹੜੀ ਬੈਰੀਕੇਡਿੰਗ ਕੀਤੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਦਿੱਲੀ ਦੇ ਵਿੱਚ ਨਹੀਂ ਜਾਣ ਦਿੱਤਾ ਜਾ ਰਿਹਾ, ਜੋ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਦੇ ਲਈ ਜਿਹੜਾ ਜਿੱਥੇ ਕਿ ਪੀਸਫੁਲੀ ਜਿਹੜਾ ਪ੍ਰੋਟੈਸਟ ਕਰਨ ਦਾ ਜਿਹੜਾ ਹਰ ਇੱਕ ਨੂੰ ਅਧਿਕਾਰ ਆ, ਪ੍ਰੋਟੈਸਟ ਕਰਨ ਦੇ ਲਈ ਵੀ ਦਿੱਲੀ ਨਹੀਂ ਜਾਣ ਦਿੱਤਾ।